ਕੋਈ ਵੀ ਆਮ ਪਾਰਟੀ ਦਾ ਕੋਈ ਵੀ ਵਾਰਡ ਤੋਂ ਲੈ ਕੇ ਤੇ ਉੱਚ ਕੋਟੀ ਦਾ ਜਿਹੜਾ ਅਹੁਦੇਦਾਰ ਹਾਲੇ ਤੱਕ ਇੱਥੇ ਨਹੀਂ ਪਹੁੰਚਿਆ। ਹੁਣੇ ਇਹਨਾਂ ਨੂੰ ਕਹਿ ਦਈਏ ਨਾ ਲੰਗਰ ਆ ਜਾਂ ਹੁਣ ਇਹਨਾਂ ਨੇ ਸ਼ੀਲਡਾਂ ਵੰਡਣੀਆਂ, ਇਹ ਵੇਖਣਾ ਇੱਕ ਦੀ ਜਗ੍ਹਾ 10 ਜਣੇ ਆਣਗੇ। ਤੇ 62,000 ਵੋਟਾਂ ਦਾ ਇਹ ਜਿਹੜੀ ਵੈਸਟ ਏਰੀਆ ਆ, 44,000 ਵੋਟਾਂ ਤੋਂ ਜਿੱਤੇ ਨੇ, ਇਸੇ ਪਬਲਿਕ ਨੇ ਜਿਤਾਇਆ। ਪਰ ਇੱਕ ਗੱਲ ਮੈਂ ਕਹਿਣ ਲੱਗਿਆ, ਮੈਂ ਗੁਰੇਜ਼ ਨਹੀਂ ਕਰਨਾ, ਇਹ ਯਾਦ ਰੱਖਣ, ਇਹ ਦਿਨ ਆਉਣ ਵਾਲੇ ਨੇ। ਇਹ ਜਿਹੜੇ ਕਹਿੰਦੇ ਨਾ 2-2 ਸਾਲ ਪਏ ਨੇ, ਇਹ ਮੈਨੂੰ ਲੱਗਦਾ ਨਹੀਂ ਇਹਨਾਂ ਨੇ 6 ਮਹੀਨੇ ਵੀ ਕੱਟਣੇ, ਇਹਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪੈਣਾ ਜੀ। ਮੈਂ ਕੈਮਰਾਮੈਨ ਆਪਣੇ ਵੀਰ ਨੂੰ ਕਹਾਂਗਾ ਕਿ ਇਹ ਦਿਖਾਇਆ ਜਾਵੇ, ਉਹਨਾਂ ਨੇ ਆਪਣੀ ਖਾਨਾ ਪੂਰਤੀ ਕੀਤੀ ਆ, ਖਾਨਾ ਪੂਰਤੀ ਕਰਕੇ ਇਹ ਢੱਕ ਗਏ ਨੇ।
ਸਰਕਾਰ ਆਪਣੀ ਨਲਾਇਕੀ ਨੇ ਜਦੋਂ ਚੌਂਕੀਆਂ ਥਾਣੇ ਦੇ ਹਮਲੇ ਹੁੰਦੇ ਸੀ, ਉਦੋਂ ਵੀ ਹਰੇ ਕੱਪੜੇ ਦੇ ਨਾਲ ਉਹਨੂੰ ਢੱਕਦੇ ਸੀ, ਹੁਣ ਵੀ ਹਰੇ ਕੱਪੜੇ ਨਾਲ ਢੱਕਣ ਦੇ ਆ। ਉਹ ਕੀ ਇੱਕ ਕਹਾਵਤ ਹੈਗੀ ਆ, ਬਰਸਾਤ ਦੇ ਅੰਨਿਆਂ ਨੂੰ ਸਭ ਕੁਝ ਹਰਾ ਹਰਾ ਨਜ਼ਰ ਆਉਂਦਾ, ਇਹਨਾਂ ਨੇ ਸਭ ਕੁਝ ਹਰਾ ਹਰਾ ਹੀ ਕਰਤਾ। ਸਫਾਈ ਕਰਕੇ ਸਾਰਾ ਇਹਨੂੰ ਬਿਲਕੁਲ ਹੀ ਕਲੀਅਰ ਕਰਤਾ ਕਿ ਜਿਸ ਤਰ੍ਹਾਂ ਇੱਥੇ ਕੋਈ ਘਟਨਾ ਹੋਈ ਨਹੀਂ।
12:30 ਵਜੇ ਉਹਨਾਂ ਨੇ ਜਦੋਂ ਧਮਾਕਾ ਸੁਣਿਆ ਤੇ ਉਹ ਕੰਬਲ ਲੈਣ ਦੇ ਲਈ ਉੱਠੇ ਸੀ ਤੇ ਉਹਨਾਂ ਨੇ ਸਮਝਿਆ ਕਿ ਸ਼ਾਇਦ ਇੱਕ ਨੋਰਮਲ ਆ, ਪਰ ਜਦੋਂ ਬਾਹਰ ਆਏ ਤੇ ਲੋਕੀ ਬੜੇ ਇਕੱਠੇ ਹੋਏ ਪਏ ਸੀ ਕਿ ਇੱਥੇ ਧਮਾਕਾ ਆ, ਬਾਰੀਆਂ ਟੁੱਟੀਆਂ ਪਈਆਂ ਸੀ।
ਪਹਿਲੇ ਤੇ ਚੌਂਕੀਆਂ ਤੇ ਹਮਲੇ ਹੋ ਰਹੇ ਸੀ, ਥਾਣਿਆਂ ਤੇ ਹਮਲੇ ਹੋ ਰਹੇ ਸੀ। ਆ ਜਿਹੜਾ ਹਰਾ ਪਰਦਾ ਦੇਖ ਰਹੇ ਜੋ, ਇਹ ਥਾਣੇ ਤੇ ਚੌਂਕੀਆਂ ਤੇ ਲਗਾਇਆ ਗਿਆ ਸੀ ਕਿ ਇੱਥੇ ਜਿਹੜਾ ਬੰਬ ਧਮਾਕਾ ਜਿਹੜਾ ਨਾ ਹੋਵੇ। ਇਹ ਹਰਿਆ ਪਰਦਾ ਚੁੱਕ ਕੇ ਹੁਣ ਮੰਦਰਾਂ ਦੇ ਬਾਹਰ ਲਗਾ ਦਿੱਤਾ ਗਿਆ ਏ। ਪੰਜਾਬ ਸਰਕਾਰ ਨੂੰ ਚਾਹੀਦਾ, ਭਗਵੰਤ ਮਾਨ ਨੂੰ ਚਾਹੀਦਾ ਵੀ ਆਪਣੇ ਚੁਟਕਲੇ ਚਟਕਲੇ ਸੁਣਾਵੇ, ਜਿਹੜੀ ਲਾਈਨ ਤੋਂ ਆਏ ਉਸੇ ਲਾਈਨ ਤੇ ਵਾਪਸ ਚੱਲ ਜੇ। ਪੰਜਾਬ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲੱਗਣਾ ਚਾਹੀਦਾ, ਕਿਉਂਕਿ ਜਿਹੜਾ ਬੰਦਾ ਸਾਡੇ ਮੰਦਰ ਹੀ ਨਹੀਂ ਸੰਭਾਲ ਸਕਦਾ, ਉਹਨੂੰ ਗੱਦੀ ਤੇ ਬਹਿਣ ਦਾ ਹੱਕ ਹੀ ਕੋਈ ਨਹੀਂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤਸਵੀਰਾਂ ਤੁਹਾਨੂੰ ਵਿਖਾਵਾਂਗੇ ਸ਼ੇਰਸ਼ਾਹ ਸੂਰੀ ਰੋਡ ਦੀਆਂ, ਉਸ ਮੰਦਿਰ ਦੀਆਂ, ਜਿੱਥੇ ਕਿ ਰਾਤ 12:30 ਵਜੇ ਠਾਕੁਰ ਜਿਹੜਾ ਕਿ ਦੁਆਰਾ ਜਿਹੜਾ ਮੰਦਿਰ ਆ, ਉੱਥੇ ਜਿਹੜਾ ਹਮਲਾ ਜਿਹੜਾ ਕੀਤਾ ਜਾਂਦਾ ਗ੍ਰੇਨੇਡ ਨਾਲ। ਤੁਸੀਂ ਦੇਖ ਸਕਦੇ ਹੋ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਇਸ ਨੂੰ ਲੈ ਕੇ। ਗੌਰਵ ਜੀ ਸਾਡੇ ਨਾਲ ਹੈ। ਗੌਰਵ ਜੀ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ, ਹੁਣ ਤੇ ਮੰਦਰਾਂ ਤੇ ਹਮਲੇ ਹੋਣੇ ਸ਼ੁਰੂ ਹੋ ਗਏ ਨੇ, ਕੀ ਕਹਿਣਾ ਚਾਹੋਗੇ ਇੱਥੇ?
ਦੇਖੋ ਜੀ, ਇਹ ਸਰਕਾਰ ਦੀ ਪੂਰੀ ਨਿਖੇਧੀ ਆ। ਮੈਂ ਅੱਗੇ ਵੀ ਦੱਸ ਚੁੱਕਿਆ ਵਾਂ, ਤੁਹਾਡੇ ਮੀਡੀਆ ਮੇਰੇ ਸੱਜਣ ਹੈ, ਮੇਰੇ ਭਾਈਚਾਰਾ ਵਾ, ਮੀਡੀਆ ਦੇ ਨਾਲ ਇੱਕ ਮੀਡੀਆ ਚੌਥਾ ਸਤੰਭ ਆ। ਇਹੀ ਸੁੱਖ ਦੁੱਖ ਨਕਾਰਾਤਮਕ ਚੀਜ਼ਾਂ ਇਹੀ ਮੀਡੀਆ ਅੱਗੇ ਲੈ ਕੇ ਆਂਦਾ, ਇਹੀ ਅਫਸਰਾਂ ਦੇ ਅੱਗੇ ਲੈ ਕੇ ਆਂਦਾ ਆ ਕਿ ਅਫਸਰਾਂ ਨੂੰ ਚੇਤਾਵਨੀ ਦਿੱਤੀ ਜਾਵੇ, ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਗਲਤ ਸਮਾਜ ਦੇ ਵਿੱਚ ਹੋਣਗੀਆਂ ਨੇ ਉਹਦੇ ਬਾਰੇ ਦੱਸਿਆ ਜਾਵੇ। ਮੈਂ ਪਹਿਲਾਂ ਤੇ ਤੁਹਾਡਾ ਸਾਰੀ ਮੀਡੀਆ ਦਾ ਧੰਨਵਾਦ ਕਰਦਾ ਆ ਕਿ ਤੁਸੀਂ ਹਰ ਹਰ ਚੀਜ਼ ਨੂੰ ਅੱਗੇ ਲੈ ਕੇ ਆਂਦੇ ਜੇ। ਮੈਂ ਪਹਿਲਾਂ ਵੀ ਕਹਿ ਚੁੱਕਾ, ਇਹ ਸਰਕਾਰ ਦੀ ਪੂਰੀ ਤਰ੍ਹਾਂ ਹੀ ਨਿਖੇਧੀ ਆ ਜੀ।
ਅਸੀਂ ਦੇਖਿਆ ਵੀ ਬਾਕੀ ਜਿਹੜੇ ਪਾਰਟੀਆਂ ਦੇ ਨੁਮਾਇੰਦੇ ਸਾਰੇ ਪਹੁੰਚੇ ਨੇ। ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ, ਜਿਨ੍ਹਾਂ ਦਾ ਹਲਕਾ ਵਾ, ਉਹ ਨਹੀਂ ਇੱਥੇ ਪਹੁੰਚੇ, ਬਾਕੀ ਸਾਰੀਆਂ ਪਾਰਟੀ ਦੇ ਨੁਮਾਇੰਦੇ ਪਹੁੰਚੇ ਨੇ।
ਮੈਂ ਨਾ ਅੱਗੇ ਵੀ ਉਹ ਗੱਲ ਕਹਿਣ ਲੱਗਾ ਸੀ, ਪਰ ਚਲੋ ਉਹ ਮਾਈਕ ਉਧਰ ਲੈ ਗਿਆ। ਮੈਂ ਇਹੀ ਗੱਲ ਕਹਿਣ ਲੱਗਾ ਕਿ ਇਹ ਰਾਤੀ ਜਿਹੜੀ ਘਟਨਾ 1:30 ਵਜੇ ਦੀ ਘਟਨਾ ਆ, ਤੇ ਸਵੇਰੇ 5 ਵਜੇ ਹੀ ਸਾਰੇ ਇਲਾਕਾ ਵਾਸੀ ਸਹਿਯੋਗ ਦੇ ਨਾਲ, ਸਾਰੇ ਇਹ ਮਹੰਤ, ਕੋਈ ਪਰਿਵਾਰੀ, ਵੇਖੋ ਇਹਦੇ ਵਿੱਚ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਹਿੰਦੂ ਇਕੱਠੇ ਨੇ, ਸਾਰੇ ਸੰਗਠਨ ਇਕੱਠੇ ਨੇ, ਸਾਰਾ ਭਾਈਚਾਰਾ ਸਾਡਾ ਇਕੱਠਾ। ਅਸੀਂ ਖੁਦ ਭਾਈਚਾਰੇ ਨੂੰ ਮਹੱਤਵ ਦਿੰਦੇ ਹਾਂ, ਸਾਰਾ ਭਾਈਚਾਰਾ ਸਾਡਾ ਇਕੱਠਾ ਆ। ਕੋਈ ਵੀ ਆਮ ਪਾਰਟੀ ਦਾ ਕੋਈ ਵੀ ਵਾਰਡ ਤੋਂ ਲੈ ਕੇ ਤੇ ਉੱਚ ਕੋਟੀ ਦਾ ਜਿਹੜਾ ਅਹੁਦੇਦਾਰ ਹਾਲੇ ਤੱਕ ਇੱਥੇ ਨਹੀਂ ਪਹੁੰਚਿਆ। ਹੁਣੇ ਇਹਨਾਂ ਨੂੰ ਕਹਿ ਦਈਏ ਨਾ ਲੰਗਰ ਆ ਜਾਂ ਹੁਣ ਇਹਨਾਂ ਨੇ ਸ਼ੀਲਡਾਂ ਵੰਡਣੀਆਂ, ਇਹ ਵੇਖਣਾ ਇੱਕ ਦੀ ਜਗ੍ਹਾ 10 ਜਣੇ ਆਣਗੇ।
ਪਰ ਕੀ ਲੱਗਦਾ ਨਹੀਂ ਵੀ ਹਲਕੇ ਦੇ ਐਮਐਲਏ ਨੂੰ ਆਉਣਾ ਚਾਹੀਦਾ ਸੀ, ਕਿਉਂਕਿ ਉਹਨਾਂ ਦਾ ਹਲਕਾ ਵਾ, ਬੜੀ ਵੱਡੀ ਘਟਨਾ ਹੋਈ ਆ ਜਿੱਥੇ ਕਿ ਦੂਰ ਦੁਰਾਡੇ ਲੋਕਾਂ ਨੂੰ ਪਤਾ ਲੱਗਾ, ਹਰ ਇੱਕ ਦੇ ਲੋਕ ਇਸ ਦੀ ਨਿਖੇਧੀ ਕਰ ਰਹੇ ਨੇ ਵੀ ਹੁਣ ਸਾਡੇ ਮੰਦਰਾਂ ਵਿੱਚ ਹਮਲਾ ਹੋ ਗਿਆ, ਬਹੁਤ ਲੋਕੀ ਨਖੱਪੀ ਗਏ ਨੇ। ਕੀ ਲੱਗਦਾ ਨਹੀਂ ਸੀ ਪਹੁੰਚਣਾ ਚਾਹੀਦਾ ਸੀ ਮੌਕੇ ਤੇ?
ਦੇਖੋ ਜੀ, ਜ਼ਰੂਰ ਆਉਣਾ ਚਾਹੀਦਾ ਵਾ। ਇਹਨਾਂ ਨੇ 2,62,000 ਵੋਟਾਂ ਦਾ ਇਹ ਜਿਹੜੀ ਵੈਸਟ ਏਰੀਆ ਆ, 44,000 ਵੋਟਾਂ ਤੋਂ ਜਿੱਤੇ ਨੇ, ਇਸੇ ਪਬਲਿਕ ਨੇ ਜਿਤਾਇਆ। ਪਰ ਇੱਕ ਗੱਲ ਮੈਂ ਕਹਿਣ ਲੱਗਿਆ, ਮੈਂ ਗੁਰੇਜ਼ ਨਹੀਂ ਕਰਨਾ, ਇਹ ਯਾਦ ਰੱਖਣ, ਇਹ ਦਿਨ ਆਉਣ ਵਾਲੇ ਨੇ। ਇਹ ਜਿਹੜੇ ਕਹਿੰਦੇ ਨਾ 2-2 ਸਾਲ ਪਏ ਨੇ, ਇਹ ਮੈਨੂੰ ਲੱਗਦਾ ਨਹੀਂ ਇਹਨਾਂ ਨੇ 6 ਮਹੀਨੇ ਵੀ ਕੱਟਣੇ, ਇਹਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪੈਣਾ ਜੀ।
ਪਰ ਕੀ ਲੱਗਦਾ ਨਹੀਂ ਵੀ ਪਹਿਲਾਂ ਤੇ ਥਾਣਿਆਂ ਉੱਤੇ ਹਮਲੇ ਹੁੰਦੇ ਸੀ, ਹੁਣ ਉਸ ਤੋਂ ਬਾਅਦ ਧਾਰਮਿਕ ਜਗ੍ਹਾ ਤੇ ਹਮਲੇ ਸ਼ੁਰੂ ਹੋ ਗਏ ਨੇ? ਜਿਸ ਤਰ੍ਹਾਂ ਤੁਸੀਂ ਦੇਖਿਆ ਵੀਡੀਓ ਵਿੱਚ ਦੋ ਨੌਜਵਾਨ ਆਉਂਦੇ ਨੇ ਅਤੇ ਜਿਹੜਾ ਕਿ ਕੋਈ ਵਿਸਫੋਟਕ ਜਿਹੜੀ ਚੀਜ਼ ਸੁੱਟ ਕੇ ਜਾਂਦੇ ਨੇ। ਅਸੀਂ ਦੇਖਿਆ ਪੰਡਤ ਸੀ, ਪੰਡਤ ਦਾ ਪਰਿਵਾਰ ਸੀ ਅੰਦਰ ਜੀ, ਕਿਤੇ ਨੁਕਸਾਨ ਹੋ ਸਕਦਾ ਸੀ ਉਹਨਾਂ ਦਾ ਵੀ।
ਦੇਖੋ ਜੀ, ਸਰੇਆਮ ਮੈਂ ਵੀਡੀਓ ਵਿੱਚ ਦੇਖਦਾ ਪਿਆ ਵਾਂ, ਉਹਨੇ ਪਿੰਨ ਕੱਢੀ ਆ, ਪਿੰਨ ਸੁੱਟ ਦਿੱਤੀ ਆ, ਉਹਨੇ ਬੰਬ ਸੁੱਟਿਆ ਵਾ। ਕਿੱਡਾ ਕੋ ਤੇਜ਼ ਧਮਾਕਾ ਹੋਏਗਾ ਜਿਹਦੇ ਨਾਲ ਚੰਗਿਆੜੇ ਵੀ ਨਿਕਲਿਆ। ਮੈਂ ਕੈਮਰਾਮੈਨ ਆਪਣੇ ਵੀਰ ਨੂੰ ਕਹਾਂਗਾ ਕਿ ਇਹ ਦਿਖਾਇਆ ਜਾਵੇ। ਉਹਨਾਂ ਨੇ ਆਪਣੀ ਖਾਨਾ ਪੂਰਤੀ ਕੀਤੀ ਆ, ਖਾਨਾ ਪੂਰਤੀ ਕਰਕੇ ਇਹ ਢੱਕ ਗਏ ਨੇ। ਢੱਕਣ ਤੋਂ ਬਾਅਦ ਦੇਖੋ, ਇਹ ਸੀਮਟ ਦੇ ਨਾਲ ਬਣਿਆ ਹੁੰਦਾ ਤੇ ਸੀਮਟ ਦੇ ਨਾਲ ਉਹ ਤੋੜ ਤੱਕ ਬਣਿਆ ਵਾ। ਇਹਦਾ 10 ਫੁੱਟ ਮੱਥਾ ਹੋਣਾ ਵਾ ਤੇ 8 ਫੁੱਟ ਮੱਥਾ ਟੱਟ ਚੁੱਕਿਆ ਆ। ਤੇ ਕਿੱਡੀ ਕੋ ਤੇਜ਼ ਉਹ ਘਟਨਾ ਹੋਏਗੀ, ਕਿੱਡੀ ਕੋ ਤੇਜ਼ ਉਹ ਬੰਬ ਫਟਿਆ ਹੋਏਗਾ। ਮੈਂ ਇਲਾਕੇ 'ਚ ਵੀ ਹੋ ਕੇ ਆਇਆ ਵਾਂ, ਮੇਰਾ ਪਿਛਲੇ ਬੰਨੇ ਘਰ ਆ, ਮੈਂ ਵਾਰਡ ਦਾ ਇੰਚਾਰਜ ਆ। ਮੈਨੂੰ ਉਹਨਾਂ ਨੇ ਦੱਸਿਆ ਆ ਕਿ ਬਹੁਤ ਜ਼ਿਆਦਾ ਤੇਜ਼ ਇਹ ਧਮਾਕਾ ਹੋਇਆ ਜੀ।
ਕਹਿੰਦੇ ਵੀ ਜਿਹੜੇ ਲਾਗੇ ਲਾਗੇ ਜਿਹੜੇ ਘਰ ਸੀ ਉਹਨਾਂ ਦੇ ਕਹਿੰਦੇ ਸ਼ੀਸ਼ੇ ਤੱਕ ਜਿਹੜੇ ਟੁੱਟ ਗਏ ਸੀ, ਇੰਨਾ ਵੱਡਾ ਵਿਸਫੋਟ, ਇੰਨੀ ਵੱਡੀ ਵੱਡੀ ਆਵਾਜ਼ ਆਈ ਸੀ ਜੀ ਦੀ।
ਦੇਖੋ ਜੀ, ਇੱਕ ਬਿਜਲੀ ਦੀਆਂ ਤਾਰਾਂ ਨੂੰ ਵੀ ਅੱਗ ਲੱਗੀ ਹੋਵੇ, ਉਹਦਾ ਵੀ ਵਿਸਫੋਟ ਹੁੰਦਾ ਆ, ਉਹਦੇ ਨਾਲ ਵੀ ਘਰ ਦੀ ਜਿਹੜੀਆਂ ਕੰਧਾਂ ਜਾਂ ਸ਼ੀਸ਼ੇ ਟੁੱਟ ਜਾਂਦੇ ਆ। ਇਹ ਤੇ ਫਿਰ ਗ੍ਰਨੇਡ ਦਾ ਹਮਲਾ ਆ। ਇਹ ਤੇ ਪ੍ਰਸ਼ਾਸਨ ਨੂੰ ਜਾਗਣਾ ਪੈਣਾ ਵਾ। ਮੈਂ ਤੇ ਦੇਖੋ ਸਰੇਆਮ ਕਹਿੰਦਾ, ਚੌਂਕੀਆਂ ਤੇ ਬੰਬ ਸੁੱਟੇ, ਇਹਨਾਂ ਕੋਲ ਬੰਦੇ ਨਹੀਂ ਫੜੇ ਗਏ। ਉੱਥੇ ਵੀ ਸਾਡੇ ਵੀਰ ਭਰਾ ਕੰਮ ਕਰਦੇ ਨੇ, ਸਾਡੇ ਵਾਸਤੇ ਨੇ ਉਹ, ਉਹਨਾਂ ਦੇ ਵੀ ਬੱਚੇ ਨੇ, ਉਹਨਾਂ ਦਾ ਵੀ ਪਰਿਵਾਰ ਆ। ਜੇ ਅੱਜ ਉਹਨਾਂ ਨੂੰ ਕੁਝ ਹੋ ਜਾਂਦਾ ਵਾ, ਕੀ ਗੱਲ ਸੀਪੀ ਸਾਹਿਬ ਜਾਂ ਸੀਐਮ ਸਾਹਿਬ ਉਹਦੇ ਜ਼ਿੰਮੇਵਾਰ ਨੇ?
ਪਰ ਗੱਲ ਕਰੀਏ ਸੀਪੀ ਸਾਹਿਬ ਦੇ ਇਸ ਚੀਜ਼ ਦਾ ਬਿਆਨ ਦੇ ਰਹੇ ਨੇ ਵੀ ਜਿਹੜੇ ਚੌਂਕੀਆਂ ਤੇ ਜਿਨ੍ਹਾਂ ਨੇ ਹਮਲੇ ਕੀਤੇ ਸੀ, ਜਿਹੜੇ ਬੰਦਿਆਂ ਨੇ, ਜਿਹੜੇ ਸ਼ਖਸਾਂ ਨੇ, ਕਹਿੰਦੇ ਉਹਨਾਂ ਨੂੰ ਫੜ ਲਿੱਤਾ ਗਿਆ ਵਾ, ਉਹ ਮਸਲਾ ਜਿਹੜਾ ਹੱਲ ਕੀਤਾ ਗਿਆ ਵਾ।
ਦੇਖੋ ਜੀ, ਸਾਡੇ ਦੇ ਧਿਆਨ 'ਚ ਨਹੀਂ ਆਇਆ। ਅੱਜ ਸੀਪੀ ਸਾਹਿਬ ਬਿਆਨ ਦੇ ਕੇ ਗਏ ਨੇ, ਟੈਲੀਕਾਸਟ ਚੱਲਦਾ ਪਿਆ ਆ ਕਿ ਇਹ ਦੇਖੋ ਜੀ ਪਾਕਿਸਤਾਨ ਦੀ ਸ਼ਰਾਰਤ। ਇੱਥੋਂ ਪਾਕਿਸਤਾਨ ਕਿੱਥੋਂ ਆ ਗਿਆ ਜੀ? ਤੁਸੀਂ ਵੀਡੀਓ ਦੇ ਵਿੱਚ ਇੱਕ ਚੀਜ਼ ਗੌਰ ਕਰਿਓ, ਨੀਲੇ ਰੰਗ ਦਾ ਝੰਡਾ ਲੱਗਾ। ਮੈਂ ਇਹ ਨਹੀਂ ਕਹਿੰਦਾ ਕਿ ਨੀਲੇ ਰੰਗ ਦਾ ਝੰਡਾ ਪ੍ਰਭੂ ਦਾ ਚਿੰਨ੍ਹ ਆ, ਉਹ ਲੱਗਾ ਹੋਏਗਾ, ਪਰ ਸ਼ਰਾਰਤੀ ਅਨਸਰਾਂ ਨੇ ਹੋ ਸਕਦਾ ਉਹਨਾਂ ਨੂੰ ਦਿਮਾਗ ਵੇਟ ਕਰਨ ਵਾਸਤੇ ਉਹ ਝੰਡਾ ਲਾਇਆ ਹੋਵੇ, ਤਾਂ ਇਹਨਾਂ ਦਾ ਉਹਨਾਂ ਨੂੰ ਫੜਨਾ ਜ਼ਰੂਰੀ ਆ ਸਖਤ ਤੋਂ ਸਖਤ। ਇਹਦੀ ਮੈਂ ਨਿਖੇਧੀ ਕਰਦਾ ਵਾਂ। ਜੇ ਇਹ ਕੰਮ ਜਲਦੀ ਤੋਂ ਜਲਦੀ ਨਾ ਹੋਇਆ ਤਾਂ ਆਪਾਂ ਧਰਨਾ ਪ੍ਰਦਰਸ਼ਨ ਕਰਾਂਗੇ ਜੀ।
ਕੀ ਲੱਗਦਾ ਨਹੀਂ ਰਿਹਾਇਸ਼ੀ ਇਲਾਕਾ ਵਾ, ਕਿਤੇ ਨਾ ਕਿਤੇ ਹੋਰ ਨੁਕਸਾਨ ਹੋ ਸਕਦਾ ਹੈ, ਘਰਾਂ ਦਾ ਨੁਕਸਾਨ ਹੋ ਸਕਦਾ ਹੈ, ਜੀਆਂ ਦੀ ਜਾਨ ਤੱਕ ਜਿਹੜੀ ਜਾ ਸਕਦੀ ਸੀ?
ਦੇਖੋ ਜੀ, ਇਹ ਤੇ ਚਲੋ ਰਾਤ ਦਾ ਸਮਾਂ ਆ, ਮੈਂ ਮੰਨਦਾ ਆ ਕਿ ਰਾਤ ਨੂੰ ਚਲੋ ਪਰਿਵਾਰ ਮੈਂਬਰ ਇੱਥੇ ਪੰਡਤ ਜੀ ਹੋਣਗੇ। ਜੇ ਕਿਤੇ ਬਾਈ ਚਾਂਸ ਇੱਥੇ ਸਤਸੰਗ ਘਰ ਆ, ਸਤਸੰਗ ਚੱਲਦਾ ਰਹਿੰਦਾ ਆ, ਹਫਤੇ 'ਚ 7 ਦਿਨ ਹੁੰਦੇ ਨੇ, 6 ਦਿਨ ਸਤਸੰਗ ਚੱਲਦਾ ਰਹਿੰਦਾ ਆ। ਜਿਹੜੇ ਕੰਮ ਰਾਤੀ ਕਰ ਸਕਦੇ ਨੇ, ਉਹ ਦਿਨੇ ਵੀ ਕਰ ਸਕਦੇ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਲੋਕਾਂ ਦੇ ਮਨਾਂ ਵਿੱਚ ਜਿਹੜਾ ਕਿ ਰੋਸ ਹੈ ਭਾਰੀ ਇਸ ਚੀਜ਼ ਨੂੰ ਲੈ ਕੇ ਵੀ ਮੰਦਿਰ ਦੇ ਉੱਤੇ, ਜਿਹੜੇ ਕਿ ਧਾਰਮਿਕ ਸਥਾਨ ਆ, ਉੱਤੇ ਹਮਲਾ ਹੋਇਆ ਵਾ। ਇਹ ਗੱਲਬਾਤ ਕਰਾਂਗੇ ਕੌਂਸਲਰ ਸਾਹਿਬ ਦੇ ਨਾਲ। ਕੌਂਸਲਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ? ਆਏ ਦਿਨ ਪਹਿਲੋਂ ਥਾਣਿਆਂ ਉੱਤੇ ਹਮਲੇ ਹੁੰਦੇ ਨੇ, ਹੁਣ ਧਾਰਮਿਕ ਜਗ੍ਹਾ ਨੇ, ਜਿਹੜੀਆਂ ਸਥਾਨ ਨੇ, ਉਹਨਾਂ ਤੇ ਹਮਲੇ ਹੋਣ ਲੱਗ ਪਏ ਨੇ।
ਇਹ ਵੇਖੋ, ਇਹ ਪੁਲਿਸ ਦੀ, ਪ੍ਰਸ਼ਾਸਨ ਦੀ, ਸਰਕਾਰ ਦੀ ਨਲਾਇਕੀ ਆ। ਸਰਕਾਰ ਆਪਣੀ ਨਲਾਇਕੀ ਨੇ, ਜਦੋਂ ਚੌਂਕੀਆਂ ਥਾਣੇ ਦੇ ਹਮਲੇ ਹੁੰਦੇ ਸੀ, ਉਦੋਂ ਵੀ ਹਰੇ ਕੱਪੜੇ ਦੇ ਨਾਲ ਉਹਨੂੰ ਢੱਕਦੇ ਸੀ, ਹੁਣ ਵੀ ਇਹ ਹਰੇ ਕੱਪੜੇ ਨਾਲ ਢੱਕਣ ਦੇ ਆ। ਉਹ ਕੀ ਇੱਕ ਕਹਾਵਤ ਹੈਗੀ ਆ, ਬਰਸਾਤ ਦੇ ਅੰਨਿਆਂ ਨੂੰ ਸਭ ਕੁਝ ਹਰਾ ਹਰਾ ਨਜ਼ਰ ਆਉਂਦਾ, ਇਹਨਾਂ ਨੇ ਸਭ ਕੁਝ ਹਰਾ ਹਰਾ ਹੀ ਕਰਤਾ। ਸੋ ਇਹ ਜਿਹੜੀ ਆ ਰਾਤ ਦੀ ਘਟਨਾ ਹੋਈ ਆ, ਇੱਥੇ ਇੰਨਾ ਮਲਬਾ ਡਿੱਗਾ ਵਾ, ਪੁਲਿਸ ਨੇ, ਕਾਰਪੋਰੇਸ਼ਨ ਦਾ ਮੁਲਾਜ਼ਮ ਇੰਨੀ ਸਫਾਈ ਨਹੀਂ ਕਰ ਸਕਦਾ ਜਿਹੜੀ ਪੁਲਿਸ ਇੱਥੇ ਸਫਾਈ ਕਰਕੇ ਸਾਰਾ ਇਹਨੂੰ ਬਿਲਕੁਲ ਹੀ ਕਲੀਅਰ ਕਰਤਾ ਕਿ ਜਿਸ ਤਰ੍ਹਾਂ ਇੱਥੇ ਕੋਈ ਘਟਨਾ ਹੋਈ ਨਹੀਂ ਹੈ।
ਪਰ ਮੈਨੂੰ ਦੱਸੋ ਵੀ ਸਫਾਈ ਏਡੀ ਜਲਦੀ ਕਰਨ ਦਾ ਕਾਰਨ ਕੀ ਹੈ? ਕਿਉਂ ਏਡੀ ਜਲਦੀ ਸਫਾਈ ਕਰ ਦਿੱਤੀ ਗਈ ਆ? ਕਿਉਂ ਲੱਗਦਾ ਨਹੀਂ ਵੀ ਇਸ ਚੀਜ਼ ਨੂੰ ਹਜੇ ਦੇਖ ਰੱਖਣਾ ਚਾਹੀਦਾ ਸੀ, ਏਡੀ ਜਲਦੀ ਨਹੀਂ ਸੀ ਸਫਾਈ ਕਰਨੀ ਚਾਹੀਦੀ?
ਸਾਰੇ ਆਪਣੀ ਨਲਾਇਕੀ ਲੁਕਾ ਰਹੇ ਆ। ਸਫਾਈ ਕਰਨ ਦਾ ਤੇ ਕਰਦੇ ਆ, ਲੋਕਾਂ ਨੂੰ ਪਤਾ ਨਾ ਲੱਗੇ ਇਹ ਹੋ ਗਿਆ। ਮਤਲਬ ਪੁਲਿਸ ਹੋਈ ਨਾ ਹੋਈ, ਸਰਕਾਰ ਹੋਈ ਨਾ ਹੋਈ, ਇੱਕ ਬਰਾਬਰ ਆ।
ਸਰਕਾਰ ਤਾਂ ਕਹਿੰਦੀ ਵੀ ਅਸੀਂ ਨਸ਼ਿਆਂ ਦੇ ਖਿਲਾਫ ਹੀ ਬੜਾ ਵੱਡਾ ਯੁੱਧ ਚਾਲੂ ਕੀਤਾ ਵਾ, ਬੜੀ ਵੱਡੀ ਤਾਦਾਦ ਵਿੱਚ ਜਿਹੜੇ ਨਸ਼ੇ ਸੌਦਾਗਰ ਨੇ ਉਹਨਾਂ ਦੇ ਘਰ ਤੱਕ ਢਾਏ ਜਾ ਰਹੇ ਨੇ, ਉਹਨਾਂ ਨੂੰ ਬਿਲਕੁਲ ਖਤਮ ਕੀਤਾ ਜਾ ਰਿਹਾ ਵਾ।
ਘਰ ਤਾਂ ਫਿਰ ਭਗਵੰਤ ਮਾਨ ਦਾ ਵੀ ਢਹਿਣਾ ਚਾਹੀਦਾ, ਇਹ ਵੀ ਨਸ਼ਾ ਕਰਦਾ, ਭਾਵੇਂ ਸ਼ਰਾਬ ਦਾ ਹੀ ਕਰਦਾ, ਭਾਵੇਂ ਸ਼ਰਾਬ ਦਾ ਹੀ ਕਰਦਾ ਵਾ, ਪਹਿਲਾ ਘਰ ਤੇ ਇਹਦਾ ਢਹਿਣਾ ਚਾਹੀਦਾ ਵਾ। ਇਹ ਜਿਹੜਾ ਸਰਕਾਰ ਇਹ ਕੰਮ ਕਰਦੀ ਪਈ ਆ, ਇਹਨਾਂ ਨੂੰ 3 ਸਾਲ ਪਹਿਲਾਂ ਕਰਨਾ ਚਾਹੀਦਾ। ਜਿਹੜਾ ਕੰਮ ਹੁਣ ਕਰਦੀ ਪਈ ਆ, ਉਹਦੇ ਵਿੱਚ ਵੀ ਅਜੇ ਛੋਟੀਆਂ ਮੱਛੀਆਂ ਫੜਦੇ ਆ, ਕੋਈ ਵੱਡਾ ਮਗਰਮੱਛ ਫੜ ਕੇ ਵੀ ਆ, ਜਿਨ੍ਹਾਂ ਨਾਲ ਇਹਨਾਂ ਦੀਆਂ ਸਾਂਝਾਂ ਵਾ, ਪ੍ਰਸ਼ਾਸਨ ਪੁਲਿਸ ਦੀਆਂ ਸਾਂਝਾਂ ਜਾਂ ਇਹਨਾਂ ਦੇ ਲੀਡਰਾਂ ਦੀਆਂ ਸਾਂਝਾਂ, ਉਹਨਾਂ ਨੂੰ ਫੜਨਾ, ਉਹਨਾਂ ਨੂੰ ਤਾਂ ਕੋਈ ਫੜਦਾ ਨਹੀਂ ਆ। ਇਲਾਕੇ ਦੇ ਜਿੱਥੇ ਜਿੱਥੇ ਵੀ ਇਹਨਾਂ ਦੇ ਐਮਐਲਏ ਮੰਤਰੀ ਹੈਗੇ ਆ, ਪੁਲਿਸ ਨੂੰ ਵੀ ਪਤਾ, ਆਮ ਪਬਲਿਕ ਨੂੰ ਪਤਾ, ਮੀਡੀਆ ਨੂੰ, ਤੁਹਾਨੂੰ ਸਭ ਨੂੰ ਪਤਾ ਵਾ ਕਿ ਇਹਨਾਂ ਦੇ ਕਿੰਨਾ ਕਿੰਨਾ ਨਾਲ ਇਹਨਾਂ ਦੀਆਂ ਸਾਂਝਾਂ ਵਾ। ਉਹਨਾਂ ਨੂੰ ਨਹੀਂ ਫੜਦੇ, ਫੜਨ ਉਹਨਾਂ ਨੂੰ, ਲੱਗ ਜੇ ਪਤਾ, ਫਿਰ ਉਹ ਬੋਲਣਗੇ ਇਹਨਾਂ ਦੇ ਨਾਂ।
ਅਸੀਂ ਦੇਖਿਆ, ਬਿਲਕੁਲ ਜੀ, ਅਸੀਂ ਦੇਖਿਆ ਸਤੀਸ਼ ਜੀ, ਹਰ ਇੱਕ ਧਰਮ ਦੇ ਲੋਕ, ਹਰ ਇੱਕ ਸਮਾਜ ਦੇ ਲੋਕ ਪਹੁੰਚੇ ਨੇ, ਚਾਹੇ ਧਾਰਮਿਕ ਆਗੂ ਨੇ, ਚਾਹੇ ਵੱਖ-ਵੱਖ ਪਾਰਟੀਆਂ ਦੇ, ਪਰ ਜੇਕਰ ਹਲਕੇ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਤੋਂ ਕੋਈ ਨਹੀਂ ਇੱਥੇ ਪਹੁੰਚਿਆ, ਨਾ ਕੋਈ ਮੰਤਰੀ ਪਹੁੰਚਿਆ, ਨਾ ਕੋਈ ਵਿਧਾਇਕ ਪਹੁੰਚਿਆ ਇੱਥੇ ਮੌਕੇ ਤੇ।
ਵੇਖੋ, ਉਹਨਾਂ ਨੂੰ ਕੀ ਲੋੜ ਆ ਪਹੁੰਚਣ ਦੀ? ਪਹੁੰਚਣ ਵਾਲੇ ਪਹੁੰਚ ਗਏ ਆ, ਜਿਨ੍ਹਾਂ ਨੂੰ ਦੁੱਖ ਆ ਉਹ ਹੀ ਪਹੁੰਚਦਾ, ਉਹਨਾਂ ਨੂੰ ਕੋਈ ਦੁੱਖ ਹੀ ਨਹੀਂ ਹੈਗਾ। ਉਹਨਾਂ ਨੂੰ ਪੰਜਾਬ ਦੇ ਲੋਕਾਂ ਦਾ ਦੁੱਖ ਹੋਵੇ ਤੇ ਲੋਕਾਂ ਦੇ ਰੋਜ਼ ਸਨੈਚਿੰਗਾਂ ਹੋ ਰਹੀਆਂ, ਹਮਲੇ ਹੋ ਰਹੇ ਆ, ਬੱਚਿਆਂ ਨੂੰ, ਸਾਡੇ ਯੰਗ ਯੂਥ ਬੱਚਿਆਂ ਨੂੰ ਗੋਲੀਆਂ ਵੱਜ ਰਹੀਆਂ ਵਾ। ਰੋਜ਼ ਅਖਬਾਰਾਂ ਹੀ, ਮੈਂ ਤੇ ਮੇਰੇ 4 ਅਖਬਾਰਾਂ ਲੱਗੀ ਆ, ਚੌਂ ਅਖਬਾਰਾਂ ਹੀ 8-10 ਖਬਰਾਂ ਮੈਂ ਰੋਜ਼ ਪੜ੍ਹ ਲੈਂਦਾ, ਅੱਜ ਇੱਥੇ ਗੋਲੀ ਚੱਲੀ, ਅੱਜ ਇੱਥੇ ਗੋਲੀ ਚੱਲੀ। ਪੁਲਿਸ ਦੇ ਜਿਹੜਾ ਪੁਲਿਸ ਦਾ ਵੀ ਸਰਕਾਰ ਦੇ ਵੀ ਰੋਹਬ ਨਹੀਂ ਹੈਗਾ। ਕੈਪਟਨ ਸਰਕਾਰ ਹੀ ਉਦੋਂ ਜਾਨ ਹੈਗੀ ਸੀ। ਜੋ ਕਹਿੰਦੇ ਹੁੰਦੇ ਸੀ ਨਾ, ਮਤਲਬ ਪੁਲਿਸ ਦਾ ਕਿ ਮਤਲਬ ਕਿਸੇ ਦਾ ਵੀ ਟਸ ਤੋਂ ਮਸ ਨਹੀਂ ਆ। ਯੂਪੀ ਸਾਡੇ ਤੋਂ ਕਿੱਡਾ ਵੱਡਾ ਜ਼ਿਲ੍ਹਾ ਵਾ, ਉੱਥੇ ਜੇ ਐਡੇ ਐਡੇ ਗੈਂਗਸਟਰ ਹੈਗੇ ਸੀ, ਉਹਨਾਂ ਨੂੰ ਨੱਥ ਪੈ ਸਕਦੀ ਹੈ, ਪੰਜਾਬ ਤੇ ਹੈ ਹੀ ਐਡਾ ਗਿਆ। ਇਹ ਪੁਲਿਸ ਸਰਕਾਰ ਦੇ ਪਾਲੇ ਹੋਏ ਗੁੰਡੇ ਹੈਗੇ ਆ। ਸਰਕਾਰ ਜਿੱਥੇ ਚਾਹੁੰਦੀ ਆ, ਹੁਣ ਸਾਨੂੰ ਸਾਡੇ ਮੰਦਰਾਂ 'ਤੇ ਹਮਲਾ ਹੋਇਆ ਵਾ, ਸਾਡੇ ਜੇ ਦਹਿਸ਼ਤ ਫੈਲਾਉਣਾ ਚਾਹੁੰਦੇ ਆ, ਪਰ ਇਹ ਸਾਡੇ ਜੇ ਦਹਿਸ਼ਤ ਇਹਨਾਂ ਚੀਜ਼ਾਂ ਦੀ ਨਹੀਂ ਫੈਲੇਗੀ। ਅਗਰ ਇਹਨਾਂ 'ਚ ਦਮ ਹੈਗਾ ਵਾ ਤਾਂ ਸਾਡੇ ਨਾਲ ਮੁਕਾਬਲਾ ਕਰਨ, ਸਿੱਧੇ ਹੋ ਕੇ ਆਉਣ। ਇਹ ਨਪੁੰਸਕਤਾ ਵਾ।
ਪਰ ਕੀ ਲੱਗਦਾ ਨਹੀਂ ਸਾਨੂੰ ਇੱਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਆ? ਆਪਾਂ ਨੂੰ ਸਾਂਝ ਭਾਈਚਾਰਾ ਇਕੱਠਾ ਰੱਖਣਾ ਚਾਹੀਦਾ ਵਾ, ਨਾ ਕਿ ਕਿਸੇ ਦੇ ਇਸ ਤਰ੍ਹਾਂ ਵਿਖਾਵੇ ਦੇ ਆਧਾਰ ਤੇ ਕਿਸੇ ਦਾ ਮਾਹੌਲ ਜਿਹੜਾ ਉਹ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਸ਼੍ਰੀਮਾਨ ਜੀ, ਸਾਡੀ ਸਾਂਝ ਹਿੰਦੂ ਸਿੱਖ ਦੀ ਪੰਜਾਬ ਵਿੱਚ ਤਾਂ ਨਹੁੰ ਮਾਸ ਦਾ ਰਿਸ਼ਤਾ ਵਾ। ਸਾਡੇ ਸਾਂਝ ਦੀ ਨਹੀਂ ਗੱਲ, ਸਾਡੀ ਲੜਾਈ ਕੋਈ ਹਿੰਦੂ ਸਿੱਖ ਦੀ ਲੜਾਈ ਨਹੀਂ ਹੈਗੀ। ਸਾਡੀ ਲੜਾਈ ਆ ਸਮਾਜ ਵਿਰੋਧੀ ਬੰਦਿਆਂ ਦੀ। ਮੈਂ ਸਮਾਜ ਵਿਰੋਧੀ ਬੰਦਿਆਂ ਦੀ ਗੱਲ ਕਰਦਾ, ਨਾ ਕਿ ਹਿੰਦੂ ਸਿੱਖ ਦੀ ਆ। ਹਿੰਦੂ ਸਿੱਖ ਪਰਿਵਾਰ ਕਿੰਨੇ ਆ ਸਾਡੇ ਨਾਲ ਇੱਥੇ ਉਹ ਦੁੱਖ ਪ੍ਰਗਟ ਕਰਕੇ ਗਏ ਡਾਕਟਰ ਸਾਹਿਬ ਨਾਲ, ਇਹਨਾਂ ਦੀ ਸਾਰੀ ਕਮੇਟੀ ਦੇ ਨਾਲ। ਸਾਰੀਆਂ ਪਾਰਟੀਆਂ ਦੇ ਸਾਰੇ ਧਰਮਾਂ ਦੇ ਸਤਿਕਾਰਯੋਗ ਲੋਕ ਇੱਥੇ ਆ ਰਹੇ ਆ। ਸਾਰਿਆਂ ਨੂੰ ਇਸ ਗੱਲ ਦਾ ਦੁੱਖ ਆ, ਕਿਉਂਕਿ ਇਹ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ, ਜਿਹੜੇ ਸਮਾਜ ਵਿਰੋਧੀ ਹੁੰਦੇ ਆ, ਇਹ ਕਿਸੇ ਧਰਮ ਦੇ ਖਿਲਾਫ ਨਹੀਂ ਹੁੰਦੇ, ਇਹ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ ਹੁੰਦੇ। ਇਹਨਾਂ ਨੂੰ ਜੋ ਉੱਤੋਂ ਇਸ਼ਾਰਾ ਹੋਣਾ ਵਾ, ਇਹ ਸਰਕਾਰ ਦੇ ਪਾਲੇ ਹੁੰਦੇ ਆ, ਜਿੱਥੇ ਦਿਲ ਕਰਦਾ ਇਹ ਹਮਲਾ ਕਰਵਾ ਦਿੰਦੇ ਆ, ਲੋਕਾਂ ਦਾ ਧਿਆਨ ਭਟਕਾਉਣ ਵਾਸਤੇ, ਕਿਉਂਕਿ ਸਰਕਾਰ ਫੇਲੀਅਰ ਸਰਕਾਰ ਆ। ਲੋਕਾਂ ਦਾ ਧਿਆਨ ਇਹਨਾਂ ਵੱਲ ਨਾ ਜਾਵੇ, ਇਹਨਾਂ ਦਾ ਧਿਆਨ ਡਾਈਵਰਟ ਕਰਦੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਵੱਖ-ਵੱਖ ਆਗੂ, ਵੱਖ-ਵੱਖ ਧਰਮ ਦੇ ਸਮਾਜ ਜਿਹੜੇ ਲੋਕ ਨੇ, ਉਹਨਾਂ ਵੱਲੋਂ ਇਹ ਚੀਜ਼ ਦਾ ਜਿਹੜਾ ਕਿ ਗੁੱਸਾ ਜਿਹੜਾ ਉਹਨਾਂ ਦੇ ਮਨ 'ਚ ਹੈਗਾ ਵੀ ਸਾਡੇ ਧਾਰਮਿਕ ਮੰਦਰ ਜਿਹੜੇ ਨੇ ਉਹਨਾਂ 'ਤੇ ਇਸ ਤਰ੍ਹਾਂ ਹਮਲੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਪਾਰਟੀਆਂ ਦੇ ਲੋਕ, ਵੱਖ-ਵੱਖ ਨੁਮਾਇੰਦੇ ਜਿਹੜੇ ਪਹੁੰਚੇ ਨੇ ਅਤੇ ਉਹਨਾਂ ਦਾ ਕਹਿਣਾ ਵੀ ਬਹੁਤ ਨਿੰਦਾਯੋਗ ਜਿਹੜੀ ਕਦਮ ਹੈ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਹਰਾ ਪਰਦਾ ਜਿਹੜਾ ਲਗਾਇਆ ਗਿਆ, ਇੱਥੇ ਜਿਹੜਾ ਕਿ ਵਿਸਫੋਟਕ ਹਮਲਾ ਹੁੰਦਾ ਵਾ, ਜਿਹੜੇ ਦੋ ਨੌਜਵਾਨ ਆਉਂਦੇ ਨੇ ਇੱਥੇ ਜਿਹੜਾ ਵਿਸਫੋਟ ਸੁੱਟ ਕੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਅੰਮ੍ਰਿਤਸਰ ਦੇ ਠਾਕੁਰ ਦੁਆਰਾ ਦੀਆਂ, ਜਿੱਥੇ ਕਿ 6-7 ਸੂਰੀ ਰੋਡ ਜਿਹੜਾ ਕਿ ਇਹ ਮੰਦਿਰ ਆ, ਜਿਸੇ ਮੰਦਿਰ ਵਿੱਚ ਪੰਡਤ ਜੀ ਦੇ ਆਪਣੇ ਪਰਿਵਾਰ ਦੇ ਨਾਲ ਸੁੱਤੇ ਹੋਏ ਸੀ, ਪਰ ਚਲੋ ਜਾਨ ਉਹਨਾਂ ਦੀ ਬਚ ਗਈ ਹੈ, ਪਰਿਵਾਰਕ ਮੈਂਬਰਾਂ ਦੀ ਕਿਸੇ ਤਰ੍ਹਾਂ ਕੋਈ ਜਾਨੀ ਜਿਹੜਾ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਜ਼ਰੂਰ ਹੋਇਆ ਵਾ। ਤੁਸੀਂ ਦੇਖ ਸਕਦੇ ਹੋ ਬਿਲਡਿੰਗ ਨੂੰ ਜਿਹੜਾ ਥੋੜ੍ਹਾ ਨੁਕਸਾਨ ਆਇਆ ਵਾ, ਦੀਵਾਰ ਜਿਹੜੀ ਹੈ ਟੱਟ ਗਈ ਆ। ਤੇ ਪੰਡਤ ਜੀ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਸਾਰਾ ਮਾਮਲਾ, ਕਿਉਂਕਿ ਮੌਕੇ ਤੇ ਸੀ ਪੰਡਤ ਜੀ ਉਸ ਵਕਤ। ਹੁਣ ਗੱਲਬਾਤ ਕਰਾਂਗੇ ਜਿਹੜੇ ਕਿ ਪੰਡਤ ਜਿਹੜੇ ਕਿ ਉਸ ਮੰਦਿਰ ਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਹੋਇਆ ਕੀ ਸੀ ਮਾਮਲਾ? ਸਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੇ ਵਜੇ ਦਾ ਸਮਾਂ ਸੀ ਤੇ ਰਾਤ ਕਿੰਨੇ ਵਜੇ ਵਿਸਫੋਟਕ ਹੁੰਦਾ, ਸੀਸੀਟੀਵੀ ਵੀਡੀਓ 'ਚ ਕੀ ਕੀ ਆਉਂਦਾ ਵਾ?
ਸਾਡੇ ਠਾਕੁਰ ਦੁਆਰੇ ਦੇ ਪੰਡਿਤ ਜੀ ਮੁਰਾਰੀ ਜੀ, ਜੋ ਕਿ ਇੱਥੋਂ ਦੇ ਸਰਪ੍ਰਸਤ ਸੰਸਥਾਪਕ ਨੇ, 12:30 ਵਜੇ ਉਹਨਾਂ ਨੇ ਜਦੋਂ ਧਮਾਕਾ ਸੁਣਿਆ ਤੇ ਉਹ ਕੰਬਲ ਲੈਣ ਦੇ ਲਈ ਉੱਠੇ ਸੀ ਤੇ ਉਹਨਾਂ ਨੇ ਸਮਝਿਆ ਕਿ ਸ਼ਾਇਦ ਇੱਕ ਨੋਰਮਲ ਆ, ਪਰ ਜਦੋਂ ਬਾਹਰ ਆਏ ਤੇ ਲੋਕੀ ਬੜੇ ਇਕੱਠੇ ਹੋਏ ਪਏ ਸੀ ਕਿ ਇੱਥੇ ਧਮਾਕਾ ਆ, ਬਾਰੀਆਂ ਟੁੱਟੀਆਂ ਪਈਆਂ ਸੀ, ਕੈਮਰਾ ਵੀ ਟੁੱਟਾ ਪਿਆ ਸੀ। ਫਿਰ ਉਹਨਾਂ ਨੇ ਜਾ ਕੇ ਸ਼੍ਰੀ 1008 ਮਹਾਮੰਡਲੇਸ਼ਵਰ ਸੁਨੀਲ ਜੀ ਮਹਾਰਾਜ ਨੂੰ ਫੋਨ ਕੀਤਾ ਕਿ ਇੱਥੇ ਧਮਾਕਾ ਹੋਇਆ। ਫਿਰ ਸਾਰੇ ਹਿੰਦੂ ਸੰਗਠਨ ਇੱਥੇ ਇਕੱਠੇ ਹੋ ਗਏ।
ਤੇ ਮੈਨੂੰ ਇਹ ਦੱਸੋ ਵੀ ਪੰਡਤ ਜੀ ਦੇ ਨਾਲ ਨਾਲ ਉੱਪਰ ਪਰਿਵਾਰ ਕੇ ਕਿੰਨੇ ਕੁ ਮੈਂਬਰ ਸੁੱਤੇ ਸੀ, ਕਿਸੇ ਦਾ ਕੋਈ ਜਾਨੀ ਨੁਕਸਾਨ ਹੋਇਆ, ਕਿਸੇ ਦਾ ਕੋਈ ਬਚਾਅ ਹੋਇਆ, ਕੋਈ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਨਹੀਂ ਜੀ, ਇੱਥੇ ਕੋਈ ਨੁਕਸਾਨ ਨਹੀਂ ਹੋਇਆ। ਉਹਨਾਂ ਦੇ ਨਾਲ ਚਾਰ ਪੰਜ ਮੈਂਬਰ ਹੈਗੇ ਸੀ ਉਹਨਾਂ ਦੇ। ਸਿਰਫ ਬਾਹਰੋਂ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਲਾਈਵ ਕਿਸ ਤਰ੍ਹਾਂ ਮੰਦਿਰ ਦੇ ਬਾਹਰੋਂ ਦੀਵਾਰ ਟੁੱਟੀ ਹੈ, ਇਹ ਨੁਕਸਾਨ ਹੋਇਆ ਬਸ।
ਅਸੀਂ ਦੇਖਿਆ ਜਦੋਂ ਵਿਸਫੋਟ ਹੁੰਦਾ ਵਾ, ਬੜੀ ਧਮਾਕਾ ਵੀ ਹੁੰਦਾ ਵਾ, ਬੜੀ ਚੰਗੀ ਅੱਗ ਵਗੈਰਾ ਵੀ ਨਿਕਲਦੀ ਆ ਤੇ ਬੜੇ ਲਾਗੇ ਜਾ ਕੇ ਕਹਿੰਦੇ ਸ਼ੀਸ਼ੇ ਵਗੈਰਾ ਸੀ ਲੋਕਾਂ ਦੇ, ਉਹ ਵੀ ਕਹਿੰਦੇ ਟੁੱਟ ਗਏ ਨੇ, ਇਸ ਤਰ੍ਹਾਂ ਨੁਕਸਾਨ ਹੋਇਆ।
ਬਿਲਕੁਲ ਬਿਲਕੁਲ ਜੀ, ਲਾਗੇ ਸ਼ੀਸ਼ੇ ਵੀ ਟੁੱਟੇ ਗਏ ਤੇ ਲੋਕ ਵੀ ਇਕੱਠੇ ਹੋਏ ਸੀ ਧਮਾਕੇ ਤੋਂ ਬਾਅਦ।
ਪਰ ਕੀ ਲੱਗਦਾ ਕੀ ਆ, ਪਹਿਲੋਂ ਥਾਣਿਆਂ ਤੇ ਹਮਲੇ ਹੁੰਦੇ ਨੇ, ਚੌਂਕੇ ਤੇ ਹਮਲੇ ਹੁੰਦੇ ਨੇ, ਹੁਣ ਮੰਦਰਾਂ ਤੇ ਹਮਲੇ ਹੋਣੇ ਸ਼ੁਰੂ ਹੋ ਗਏ ਨੇ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ? ਧਾਰਮਿਕ ਸਥਾਨ ਆ, ਲੋਕ ਇੱਥੇ ਆਉਂਦੇ ਨੇ, ਲੋਕਾਂ ਦੀ ਆਸਥਾ ਜੁੜੀ ਹੋਈ ਆ। ਕੀ ਲੱਗਦਾ ਕਿ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਸਾਡਾ ਦੇ ਬਾਰੇ ਕਹਿਣਾ ਕਿ ਇਹ ਸਿਰਫ ਇੱਕ ਅੰਮ੍ਰਿਤਸਰ ਇੱਕ ਪਵਿੱਤਰ ਸ਼ਹਿਰ ਗਿਣਿਆ ਗਿਆ ਹੈ, ਜਿਹੜਾ ਆਪਸੀ ਭਾਈਚਾਰਾ ਆ, ਉਹਨੂੰ ਇੱਕ ਤੋੜਨ ਦੇ ਸਬੰਧ ਦੇ ਵਿੱਚ ਇਹ ਕਾਰਜ ਕੀਤੇ ਜਾਂਦੇ ਆ। ਔਰ ਮੰਦਰਾਂ ਨੂੰ ਜਿੱਦਾਂ ਮਸਜਿਦਾਂ ਨੂੰ ਸਾਰੇ ਲੋਕੀ ਇੱਥੇ ਰਲ ਮਿਲ ਕੇ ਰਹਿੰਦੇ, ਪਰ ਕੁਝ ਸ਼ਰਾਰਤੀ ਤੱਤਵ ਨਹੀਂ ਚਾਹੁੰਦੇ ਕਿ ਆਪਸ ਵਿੱਚ ਇਹਨਾਂ ਦਾ ਮਿਲਣ ਵਰਤਣ ਰਵੇ। ਇਸ ਕਰਕੇ ਇਹਨੂੰ ਖਰਾਬ ਕਰਨ ਦੇ ਲਈ ਇਹ ਨਿੰਦਕ ਕਾਰਜ ਪਹਿਲੇ ਥਾਣੇ ਦੇ ਹੀ, ਹੁਣ ਉਹਨਾਂ ਨੇ ਮੰਦਰਾਂ ਨੂੰ ਬਣਾ ਲਿਆ ਗਿਆ ਹੈ।
ਤੇ ਹੁਣ ਗੱਲਬਾਤ ਕਰਾਂਗੇ ਸਾਡਾ ਜਿਹੜਾ ਕਿ ਸ਼ਿਵ ਸੈਨਾ ਦੇ ਆਗੂ ਨੇ, ਇਹ ਵੀ ਉੱਥੇ ਪਹੁੰਚੇ ਨੇ, ਹਿੰਦੂ ਸਮਾਜ ਦੇ ਨੇ, ਇਹਨਾਂ ਵਿੱਚ ਵੀ ਭਾਰੀ ਜਿਹੜਾ ਰੋਸ ਪਾਇਆ ਜਾ ਰਿਹਾ। ਭਾਈ, ਕਿਸ ਤਰ੍ਹਾਂ ਦੇਖਦੇ ਹੋ ਏਡਾ ਵੱਡਾ ਘਟਨਾ ਹੋਣੀ, ਪਹਿਲੋਂ ਥਾਣਿਆਂ ਉੱਤੇ ਹਮਲਾ ਹੁੰਦਾ ਵਾ, ਹੁਣ ਧਾਰਮਿਕ ਜਗ੍ਹਾ ਤੇ ਮੰਦਰਾਂ ਉੱਤੇ ਹਮਲਾ ਹੁੰਦਿਆ, ਕਿਸ ਤਰ੍ਹਾਂ ਦੇਖਦੇ ਚੀਜ਼ ਨੂੰ, ਤੁਹਾਡੀਆਂ ਭਾਵਨਾ ਕਿੰਨਾ ਠੇਸ ਪਹੁੰਚੀ ਹੈ?
ਰਾਤ ਲਗਭਗ 12:30 1 ਵਜੇ ਦਾ ਸਮਾਂ ਹੋਏਗਾ। ਦੋ ਵਿਅਕਤੀ ਮੋਟਰਸਾਈਕਲ ਤੇ ਆਉਂਦੇ ਆ ਤੇ ਬੰਬ ਸੁੱਟ ਕੇ ਇੱਥੋਂ ਚਲੇ ਜਾਂਦੇ ਆ। ਲਗਭਗ 1 ਕਿਲੋਮੀਟਰ ਦੇ ਇਲਾਕੇ ਦੇ ਵਿੱਚ ਜਿਹੜੇ ਇਲਾਕਾ ਨਿਵਾਸੀ ਆ, ਉਹ ਰਾਤ ਡਰ ਨਾਲ ਜਾਗ ਪਏ ਵੀ ਇੱਥੇ ਹੋਇਆ ਕੀ ਆ। ਜਦੋਂ ਹੌਲੀ ਹੌਲੀ ਸਾਰਿਆਂ ਨੂੰ ਪਤਾ ਲੱਗਿਆ ਕਿ ਇੱਥੇ ਬੰਬ ਧਮਾਕਾ ਹੋਇਆ, ਰਾਤ ਦੇ ਦਹਿਸ਼ਤ ਨਾਲ ਲੋਕੀ ਡਰੇ ਹੋਏ ਆ। ਇੱਥੋਂ ਦੇ ਜਿਹੜੇ ਰਹਿਣ ਵਾਲੇ ਮੁੱਖ ਪੰਡਤ ਜੀ, ਉਹ ਵੀ ਡਰ ਚੁੱਕੇ ਆ ਵੀ ਮੈਨੂੰ ਇੱਥੇ ਰਹਿਣਾ ਵੀ ਮੁਨਾਸਬ ਨਹੀਂ ਲੱਗ ਰਿਹਾ। ਪਹਿਲੇ ਤੇ ਚੌਂਕੀਆਂ ਤੇ ਹਮਲੇ ਹੋ ਰਹੇ ਸੀ, ਥਾਣਿਆਂ ਤੇ ਹਮਲੇ ਹੋ ਰਹੇ ਸੀ। ਆ ਜਿਹੜਾ ਹਰਾ ਪਰਦਾ ਦੇਖ ਰਹੇ ਜੋ, ਇਹ ਥਾਣੇ ਦੇ ਚੌਂਕੀਆਂ ਤੇ ਲਗਾਇਆ ਗਿਆ ਸੀ ਕਿ ਇੱਥੇ ਜਿਹੜਾ ਬੰਬ ਧਮਾਕਾ ਜਿਹੜਾ ਨਾ ਹੋਵੇ। ਇਹ ਹਰਿਆ ਪਰਦਾ ਚੁੱਕ ਕੇ ਹੁਣ ਮੰਦਰਾਂ ਦੇ ਬਾਹਰ ਲਗਾ ਦਿੱਤਾ ਗਿਆ ਏ, ਜਿਹੜਾ ਕਿ ਬਹੁਤ ਚਿੰਤਾ ਦਾ ਵਿਸ਼ੇ ਆ। 2 ਦਿਨ ਪਹਿਲੇ ਅੰਮ੍ਰਿਤਸਰ ਦੇ ਵਿੱਚ ਇੱਕ ਵਪਾਰੀ ਸੀ ਜਿਹੜੇ ਬੀਜੇਪੀ ਨਾਲ ਸੰਬੰਧਿਤ ਸੀ, ਉਹਨਾਂ ਤੇ ਗੋਲੀਬਾਰੀ ਚਲਾਈ ਜਾਂਦੀ ਆ, ਬਾਲ-ਬਾਲ ਮੌਕੇ ਤੋਂ ਬਚਦੇ ਆ। ਮੋਗੇ ਦੇ ਵਿੱਚ ਇੱਕ ਸ਼ਿਵ ਸੈਨਾ ਨੇਤਾ ਦਾ ਕਤਲ ਕਰ ਦਿੱਤਾ ਜਾਂਦਾ ਏ। ਆਏ ਦਿਨ ਜਿਹੜੇ ਗੈਂਗਸਟਰ ਆ, ਇਹਨਾਂ ਵੱਲੋਂ ਵਪਾਰੀ ਕੋਲੋਂ ਫਿਰੌਤੀ ਮੰਗੀ ਜਾਂਦੀ ਆ, ਜਿੱਥੇ ਮਰਜ਼ੀ ਗੋਲੀ ਮਾਰ ਕੇ ਇਹਨਾਂ ਨੂੰ ਮਾਰ ਦਿੱਤਾ ਜਾਂਦਾ ਏ। ਤੇ ਹੁਣ ਜਿਹੜੇ ਹਮਲੇ ਆ, ਇਹ ਸਾਡੇ ਮੰਦਰਾਂ ਦੇ ਹੋਣੇ ਸ਼ੁਰੂ ਹੋ ਗਏ ਆ, ਜਿਹੜੇ ਵੀ ਕਦੇ ਵੀ ਕਿਸੇ ਕੀਮਤ ਤੇ ਸਹਿਣ ਨਹੀਂ ਕੀਤਾ ਜਾਏਗਾ। ਭਗਵੰਤ ਮਾਨ ਸਾਹਿਬ ਇਹ ਦਾਅਵਾ ਕਰਦੇ ਪਏ ਆ ਕਿ ਅਸੀਂ ਨਸ਼ੇ ਵਪਾਰੀ ਫੜਦੇ ਪਏ ਆ, ਪਰ ਭਗਵੰਤ ਮਾਨ ਸਾਹਿਬ, ਇਹ ਉਹ ਪੰਜਾਬ ਪੁਲਿਸ ਆ ਜਿੰਨੇ ਅੱਤਵਾਦ ਦਾ ਮੁਕਾਬਲਾ ਕੀਤਾ ਏ। ਜੇ ਪੰਜਾਬ ਪੁਲਿਸ ਦੇ ਹੱਥ ਖੋਲ੍ਹ ਦਿੱਤੇ ਜਾਣ ਤੇ ਸ਼ਾਇਦ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਲੋਕਾਂ ਨੇ ਇਹ ਕੰਮ ਕੀਤਾ ਉਹ ਬਚ ਸਕਣ, ਕਿਉਂਕਿ ਪੁਲਿਸ ਕੋਲ ਅੱਜ ਤੱਕ ਕੋਈ ਵੀ ਨਹੀਂ ਬਚ ਸਕਿਆ। ਪੰਜਾਬ ਦੇ ਮੰਦਰਾਂ ਦੀ ਸੁਰੱਖਿਆ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਆ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ, ਜਿਹੜੇ ਕਿ ਆਪਣੇ ਸਹੀ ਤਰੀਕੇ ਨਾਲ ਨਿਭਾਉਂਦੇ ਨਹੀਂ ਪਏ। ਪੰਜਾਬ ਸਰਕਾਰ ਨੂੰ ਚਾਹੀਦਾ, ਭਗਵੰਤ ਮਾਨ ਨੂੰ ਚਾਹੀਦਾ ਵੀ ਆਪਣੇ ਚੁਟਕਲੇ ਚਟਕਲੇ ਸੁਣਾਵੇ, ਜਿਹੜੀ ਲਾਈਨ ਤੋਂ ਆਏ ਉਸੇ ਲਾਈਨ ਤੇ ਵਾਪਸ ਚੱਲ ਜੇ। ਪੰਜਾਬ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲੱਗਣਾ ਚਾਹੀਦਾ, ਕਿਉਂਕਿ ਜਿਹੜਾ ਬੰਦਾ ਸਾਡੇ ਮੰਦਰ ਹੀ ਨਹੀਂ ਸੰਭਾਲ ਸਕਦਾ, ਉਹਨੂੰ ਗੱਦੀ ਤੇ ਬਹਿਣ ਦਾ ਹੱਕ ਹੀ ਕੋਈ ਨਹੀਂਗਾ। ਇਹ ਦੇਖੋ,
ਪਰ ਗੱਲ ਕਰੀਏ ਭਾਈ ਸਾਹਿਬ, ਅਸੀਂ ਦੇਖਿਆ ਵੀ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਲੋਕਾਂ ਵਿੱਚ ਵੀ ਸਾਡੀ ਸਰਕਾਰ ਲਿਆਓ, ਤੇ ਤੁਹਾਨੂੰ ਜਿਹੜਾ ਰੰਗਲਾ ਪੰਜਾਬ ਬਣਾ ਕੇ ਦਿਖਾਵਾਂਗੇ ਪੰਜਾਬ ਨੂੰ, ਤੁਸੀਂ ਬੜੇ ਚੈਨ ਦੇ ਨਾਲ ਘਰੋਂ ਸੌਂਗੇ, ਤੁਹਾਨੂੰ ਕਿਸੇ ਤਰ੍ਹਾਂ ਦਾ ਮਾਹੌਲ ਨਹੀਂ ਇਸ ਤਰ੍ਹਾਂ ਮਿਲੂਗਾ। ਕਿਸ ਤਰ੍ਹਾਂ ਦੇ ਚੀਜ਼ ਨੂੰ ਲੈ ਕੇ?
3 ਸਾਲਾਂ ਬਾਅਦ ਭਗਵੰਤ ਮਾਨ ਸਾਹਿਬ ਸਾਡੇ ਸੁੱਤੇ ਆਪਣੀ ਨੀਂਦਰ ਤੋਂ ਜਾਗੇ ਆ। ਬੜੀ ਖੁਸ਼ੀ ਦੀ ਗੱਲ ਹੈ ਵੀ ਇਹਨਾਂ ਨਸ਼ਿਆਂ ਵਿਰੁੱਧ ਕੀਤੀ ਆ, ਪਰ ਜੋ ਪੰਜਾਬ ਦੇ ਹਾਲਾਤ ਹੋ ਰਹੇ ਆ, ਆਏ ਦਿਨ ਗੈਂਗਸਟਰਾਂ ਵੱਲੋਂ ਗੋਲੀਆਂ ਚਲਾਈਆਂ ਜਾ ਰਹੀਆਂ ਸ਼ਰੇਆਮ। ਮੈਂ ਨਹੀਂ ਕਿਸੇ ਇੱਕ ਸਮੁਦਾਇ ਦਾ ਨਾਂ ਲੈਂਦਾ, ਕਿਉਂਕਿ ਗੋਲੀ ਗੈਂਗਸਟਰ ਕਿਸੇ ਨੂੰ ਨਹੀਂ ਵੇਖਦੇ, ਇਹ ਹਿੰਦੂ ਆ, ਸਿੱਖ ਆ, ਕੌਣ ਆ। ਅੱਜ ਦੇ ਇੱਥੇ ਹਮਲਾ ਹੋਇਆ, ਕੱਲ੍ਹ ਨੂੰ ਦੂਸਰੇ ਕਿਸੇ ਸਮੁਦਾਇ ਦੇ ਹੋ ਸਕਦਾ ਵਾ। ਇਹ ਚਿੰਤਾ ਦਾ ਵਿਸ਼ੇ ਆ। ਭਗਵੰਤ ਮਾਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਪ੍ਰਸ਼ਾਸਨ ਨੂੰ ਉਹ ਚੀਜ਼ ਦੇਵੇ ਜਿਹੜਾ ਪ੍ਰਸ਼ਾਸਨ ਚਾਹੁੰਦਾ ਏ, ਕਿਉਂਕਿ ਪ੍ਰਸ਼ਾਸਨ ਦੇ ਕਿਤੇ ਨਾ ਕਿਤੇ ਹੱਥ ਬੰਨੇ ਹੋਏ ਆ। ਆ ਦੇਖੋ, ਹਮਲਾ ਹੋਣ ਤੋਂ ਬਾਅਦ ਇੱਥੇ ਟੈਂਟ ਲਗਾ ਦਿੱਤਾ ਜਾਂਦਾ। ਆਹ ਬੋਰਡ ਜਿਹੜਾ ਲੋਕਾਂ ਦਾ ਚੁੱਕ ਕੇ ਲਿਆਂਦਾ ਗਿਆ ਏ, ਇਹ ਬੋਰਡ ਮੰਦਰ ਦਾ ਬੋਰਡ ਨਹੀਂ ਆ, ਇੱਥੇ ਲਗਾਤਾ ਵੀ ਕਿਸ ਲੋਕਾਂ ਨੂੰ ਇਸ ਤਰ੍ਹਾਂ ਲੱਗੇ ਵੀ ਇੱਥੇ ਕੋਈ ਘਟਨਾ ਹੋਈ ਨਹੀਂ ਸੀ। ਇਸ ਤਰੀਕੇ ਨਾਲ ਪ੍ਰਤੀਤ ਕਰਾਇਆ ਜਾ ਰਿਹਾ। ਏਡੀ ਵੱਡੀ ਘਟਨਾ ਹੋਣ ਤੋਂ ਬਾਅਦ ਲੋਕਾਂ ਨੂੰ ਇਸ ਤਰ੍ਹਾਂ ਕਰਾਇਆ ਜਾ ਰਿਹਾ ਹੈ, ਕੋਈ ਏਡੀ ਵੱਡੀ ਘਟਨਾ ਨਹੀਂ ਆ। ਗੁਆਂਢੀਆਂ ਦੇ ਸ਼ੀਸ਼ੇ ਟੁੱਟ ਜਾਂਦੇ ਆ, ਉੱਤੇ ਕਮਰੇ ਨੂੰ ਤਾਲਾ ਮਾਰ ਕੇ ਚਲਿਆ ਜਾਂਦਾ ਵਾ, ਅੱਗੇ ਪਰਦੇ ਲਗਾ ਦਿੱਤੇ ਜਾਂਦੇ ਆ। ਇਹ ਭਗਵੰਤ ਮਾਨ ਸਾਹਿਬ ਹਿੰਦੂਆਂ ਦੀ ਅੱਖਾਂ ਤੇ ਪਰਦਾ ਪਾਉਂਦੇ ਪਏ ਆ ਵੀ ਕਿਸੇ ਨੂੰ ਇਹ ਨਾ ਹੋਵੇ। ਭਗਵੰਤ ਮਾਨ ਸਾਹਿਬ, ਤੁਹਾਡਾ ਉਹ ਹਾਲਾਤ ਆ ਵੀ ਤੁਹਾਨੂੰ ਕੁੱਟਣਾ ਵੀ ਆ, ਤੁਹਾਨੂੰ ਰੋਣ ਵੀ ਨਹੀਂ ਦੇਣਾ। ਸਾਨੂੰ ਇਹਨਾਂ ਦੇ ਕਰੋ, ਸਾਡੇ ਮੰਦਰਾਂ ਦੇ ਹਮਲੇ ਹੋ ਰਹੇ ਆ। ਪ੍ਰਸ਼ਾਸਨ, ਸਰਕਾਰ ਇਹ ਦੇਖੇ ਤੇ ਸਹੀ, ਮੀਡੀਆ ਦੇਖੇ ਸਹੀ। ਜੇ ਇਹੋ ਪਰਦੇ ਨਾ ਹੁੰਦੇ, ਮੀਡੀਆ ਕਲੀਅਰ ਤੇ ਕਰਦਾ, ਕਵਰੇਜ ਤੇ ਕਰਦਾ, ਪਰ ਪਰਦੇ ਲਗਾ ਕੇ, ਮਲਬਾ ਚੁਕਾ ਕੇ ਇਹ ਕੀ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਕੋਈ ਐਡਾ ਵੱਡਾ ਮਸਲਾ ਨਹੀਂ ਹੋਇਆ? ਜੇ ਸੀਸੀਟੀਵੀ ਫੁਟੇਜ ਨਾ ਹੁੰਦੀ ਤੇ ਸ਼ਾਇਦ ਇਹ ਕਹਿੰਦੇ ਵੀ ਭੁਚਾਲ ਆ ਗਿਆ ਏ ਜਾਂ ਸ਼ਾਇਦ ਵੈਸੇ ਡਿੱਗ ਪਿਆ ਏ। ਇਹਦੇ ਸੀਸੀਟੀਵੀ ਫੁਟੇਜ ਆ ਜਿਹਦੇ ਨਾਲ ਇਹ ਕਲੀਅਰ ਹੋ ਜਾਂਦਾ ਕਿ ਸਾਡੇ ਮੰਦਿਰ ਤੇ ਹਮਲਾ ਕੀਤਾ ਗਿਆ ਏ।
ਪਰ ਅਸੀਂ ਦੇਖਿਆ ਵਿਪਨ ਜੀ, ਖਾਸ ਕਰਕੇ ਹਰ ਇੱਕ ਸਮਾਜ ਦੇ ਲੋਕ ਜਿਨ੍ਹਾਂ ਨੂੰ ਪਤਾ ਲੱਗਾ ਵੀ ਰਾਤ ਇਸ ਤਰ੍ਹਾਂ ਹਮਲਾ ਹੋਇਆ ਵਾ, ਹਰ ਇੱਕ ਸਮਾਜ ਦੇ ਧਾਰਮਿਕ ਆਗੂ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਇੱਥੇ ਤੱਕ ਪਹੁੰਚੇ ਨੇ। ਪਰ ਅਸੀਂ ਦੇਖਿਆ ਕਿ ਆਮ ਆਦਮੀ ਪਾਰਟੀ ਤੋਂ ਨਹੀਂ ਪਹੁੰਚਿਆ ਇਸ ਚੀਜ਼ ਨੂੰ ਲੈ ਕੇ ਆ ਕੇ ਇੱਥੇ ਦੁੱਖ ਜਿਹੜਾ ਪ੍ਰਗਟਾਵਾ ਨਹੀਂ ਕੀਤਾ ਗਿਆ, ਕਿਉਂਕਿ ਬੜਾ ਵੱਡਾ ਜਿਹੜਾ ਇੰਸੀਡੈਂਟ ਹੋਇਆ ਵਾ, ਬੜਾ ਵੱਡਾ ਹਾਦਸਾ ਹੋਇਆ ਜੀ।
ਸ਼ਾਇਦ ਭਗਵੰਤ ਮਾਨ ਸਾਹਿਬ ਚਾਹੁੰਦੇ ਆ ਕਿ ਜਿਵੇਂ ਆਪਣੇ ਸੁਖਬੀਰ ਬਾਦਲ ਜੀ ਦੀ ਕੁੜੀ ਦਾ ਕਾਰਡ ਨਹੀਂ ਉਹਨਾਂ ਨੂੰ ਗਿਆ ਸੀ ਤੇ ਕਹਿੰਦੇ ਮੈਂ ਨਹੀਂ ਜਾਣਾ। ਸ਼ਾਇਦ ਉਹ ਇਨਵੀਟੇਸ਼ਨ ਦਾ ਕਿਸੇ ਇੰਤਜ਼ਾਰ ਕਰਦੇ ਹੋਣ ਕਿ ਪੰਜਾਬ 'ਚ ਜਾਂ ਅੰਮ੍ਰਿਤਸਰ 'ਚ ਕੋਈ ਵੱਡਾ ਕਾਂਡ ਹੋਵੇ ਤੇ ਮੈਨੂੰ ਇਨਵੀਟੇਸ਼ਨ ਆਵੇ ਤੇ ਮੈਂ ਫਿਰ ਜਾਵਾਂ। ਇਹ ਸਰਕਾਰ ਦੇ ਨੁਮਾਇੰਦੇ ਆ, ਇਹਨਾਂ ਦਾ ਫਰਜ਼ ਬਣਦਾ ਏ, ਕਿਉਂਕਿ ਸਵੇਰ ਤੋਂ ਅਕਾਲੀ ਦਲ, ਬੀਜੇਪੀ, ਕੋਈ ਵੀ ਲਾ ਲਓ ਪਾਰਟੀ, ਸਾਰੇ ਪਾਰਟੀ ਦੇ ਨੁਮਾਇੰਦੇ ਇੱਥੇ ਪਹੁੰਚੇ ਆ ਤੇ ਇਹ ਲੱਗਦਾ ਕਿਸੇ ਨਾ ਕਿਸੇ ਇਨਵੀਟੇਸ਼ਨ ਇੰਤਜ਼ਾਰ ਕਰਦੇ ਪਏ ਆ। ਇਨਵੀਟੇਸ਼ਨ ਮੀਨਸ ਕੋਈ ਵੱਡੇ ਹਾਦਸੇ ਦਾ ਇੰਤਜ਼ਾਰ ਕਰਦੇ ਪਏ, ਫਿਰ ਜਾਈਏ। ਹਾਲਾਤ ਇਸ ਤਰ੍ਹਾਂ ਦੇ ਬਣਾ ਚੁੱਕੇ ਆ ਵੀ ਸਮਝ ਨਹੀਂ ਆ ਰਹੀ ਭਗਵੰਤ ਮਾਨ ਸਾਹਿਬ ਪੰਜਾਬ ਨੂੰ ਕਿਸ ਤਰ੍ਹਾਂ ਦਾ ਦੇਖਣਾ ਚਾਹੁੰਦੇ ਆ। ਲੋਕਾਂ ਨੇ ਵੋਟਾਂ ਪਾ ਕੇ ਇੱਕ ਰੰਗਲਾ ਪੰਜਾਬ ਦੀ ਪੇਸ਼ਕਸ਼ ਕੀਤੀ ਸੀ, ਪਰ ਪੰਜਾਬ ਨੂੰ ਖੂਨੀ ਪੰਜਾਬ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਨਸ਼ੇ ਦੇ ਵਪਾਰੀ ਫੜੇ ਜਾ ਰਹੇ ਆ, ਪਰ ਛੋਟੇ ਵਪਾਰੀ, ਵੱਡਿਆਂ ਨੂੰ ਤੁਸੀਂ ਦੇਖੋ ਕਿ ਇਹਨੂੰ ਹੱਥ ਪਾਇਆ, ਵੱਡੇ ਦੀ ਕਿ ਬਿਲਡਿੰਗ ਨੂੰ ਹੱਥ ਪਾਇਆ ਹੋਵੇ, ਮੈਨੂੰ ਨਹੀਂ ਲੱਗਦਾ। ਇਹ ਤੇ ਲੋਕਾਂ ਨੂੰ ਵਿਖਾਇਆ ਜਾ ਰਿਹਾ ਏ ਵੀ ਅਸੀਂ ਇਹ ਕੰਮ ਕਰਦੇ ਪਏ ਆ ਜ਼ਮੀਨੀ ਸਤਰ ਤੇ, ਪਰ ਮੈਨੂੰ ਨਹੀਂ ਲੱਗ ਰਿਹਾ ਕਿ ਪੰਜਾਬ ਦੇ ਹਾਲਾਤ ਇਸ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਸੁਧਰਨਗੇ।
ਠਾਕਰ ਦੁਆਰਾ ਰਾਤ 12:30 ਕਰੀਬ ਜਿਹੜੇ ਕਿ ਦੋ ਨੌਜਵਾਨ ਆਉਂਦੇ ਨੇ, ਜਿਸ ਤਰ੍ਹਾਂ ਤੁਸੀਂ ਸੀਸੀਟੀਵੀ ਵਿੱਚ ਵੇਖ ਰਹੇ ਹੋ ਕਿਸ ਤਰ੍ਹਾਂ ਜਿਹੜੇ ਨੌਜਵਾਨ ਦੋ ਆਉਂਦੇ ਨੇ ਮੋਟਰਸਾਈਕਲ ਤੇ, ਝੰਡਾ ਜਿਹੜਾ ਕਿ ਨੀਲੇ ਰੰਗ ਦਾ ਇਹਨਾਂ ਦੇ ਬੜੇ ਮੋਟਰਸਾਈਕਲ ਤੇ ਲਗਾਇਆ ਹੋਇਆ, ਅਤੇ ਉਸ ਤੋਂ ਬਾਅਦ ਜਿਹੜਾ ਕਿ ਇਹ ਨੌਜਵਾਨ ਇੱਕ ਨੌਜਵਾਨ ਉਤਰਦਾ ਵਾ ਅਤੇ ਇੱਥੇ ਠਾਕੁਰ ਦੁਆਰਾ ਜਿਹੜਾ ਮੰਦਿਰ ਆ, ਉਸ ਉੱਤੇ ਕੋਈ ਵਿਸਫੋਟਕ ਜਿਹੜੀ ਚੀਜ਼ ਸੁੱਟ ਕੇ ਜਾਂਦਾ ਅਤੇ ਉਸ ਤੋਂ ਬਾਅਦ ਜਿਹੜਾ ਕਿ ਬਲਾਸਟ ਹੋ ਜਾਂਦਾ ਵਾ। ਤੁਸੀਂ ਦੇਖਿਆ, ਗੱਲਬਾਤ ਵੀ ਕੀਤੀ ਲੋਕਾਂ ਦੇ ਨਾਲ। ਲੋਕਾਂ ਦਾ ਕਹਿਣਾ ਸੀ ਵੀ ਆਂਢ ਗੁਆਂਢ ਜਦੋਂ ਇਸ ਤਰ੍ਹਾਂ ਦੀ ਆਵਾਜ਼ ਆਉਂਦੀ ਆ ਅਤੇ ਲੋਕਾਂ ਦੇ ਸ਼ੀਸ਼ੇ ਤੱਕ ਜਿਹੜੇ ਟੁੱਟ ਜਾਂਦੇ। ਬਹੁਤ ਵੱਡਾ ਜਿਹੜਾ ਧਮਾਕਾ ਹੋਇਆ ਸੀ ਅਤੇ ਪੁਲਿਸ ਕਮਿਸ਼ਨਰ ਸਾਡੇ ਗੁਰਪ੍ਰੀਤ ਸਿੰਘ ਭੁੱਲਰ ਦਾ ਵੀ ਜਿਹੜਾ ਬਿਆਨ ਆ ਵੀ ਜਲਦ ਤੋਂ ਜਲਦ ਦੋਸ਼ੀਆਂ ਨੂੰ ਜਿਹੜਾ ਫੜਿਆ ਜਾਵੇਗਾ ਅਤੇ ਉਹਨਾਂ ਦੇ ਖਿਲਾਫ ਬਣਦੀ ਜਿਹੜੀ ਕਾਰਵਾਈ ਕੀਤੀ ਜਾਊਗੀ। ਪਰ ਲੋਕਾਂ ਵਿੱਚ ਨਾਰਾਜ਼ਗੀ ਆ ਸਰਕਾਰ ਨੂੰ ਲੈ ਕੇ ਵੀ ਸਰਕਾਰ ਦਾ ਕੋਈ ਨੁਮਾਇੰਦਾ, ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਨਹੀਂ ਮੌਕੇ ਤੇ ਪਹੁੰਚਿਆ। ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਉਹ ਵੱਖ-ਵੱਖ ਜਿਹੜੇ ਧਾਰਮਿਕ ਆਗੂ ਨੇ, ਹਰ ਇੱਕ ਜਿਹੜੇ ਇੱਥੇ ਪਹੁੰਚੇ ਨੇ ਇਸ ਚੀਜ਼ ਦਾ ਪ੍ਰਗਟਾਵਾ ਕਰਨ ਵਾਸਤੇ ਵੀ ਜੋ ਘਟਨਾ ਹੋਈ ਆ ਬਹੁਤ ਮਾੜੀ ਹੋਈ ਆ। ਪਰ ਆਮ ਆਦਮੀ ਪਾਰਟੀ ਤੋਂ ਕੋਈ ਇੱਥੇ ਵਲੰਟੀਅਰ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਅਧਿਕਾਰੀ ਜਾਂ ਕੋਈ ਕਹਿ ਲਈਏ ਵੀ ਕਿਸੇ ਦਾ ਕੋਈ ਮੰਤਰੀ ਤੱਕ ਜਿਹੜੇ ਇੱਥੇ ਨਹੀਂ ਪਹੁੰਚੇ। ਲੋਕਾਂ ਦੇ ਮਨਾਂ ਵਿੱਚ ਇਸ ਨੂੰ ਲੈ ਕੇ ਰੋਸ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।
करीब सुबह 2 AM हमारे छेहरटा पुलिस स्टेशन में पंडित जी ने इस मंदिर के इन्होंने जाके इन्फॉर्म किया था कि कोई ऐसे उनके एरिया में धमाका हुआ है और आवाज़ आई है। तो उसके ऊपर जैसे ही हमें इन्फॉर्मेशन मिली, मैं और सारे सीनियर ऑफिसर्स खुद मैदान पे इधर आ गए थे स्पॉट पे। फोरेंसिक टीम भी बुला ली थी, उसने सारी इंस्पेक्शन की और सारे लोगों से मैं मिला, सामने वाले घर वाले भी मेरे को मिले सुबह, और काफ़ी लोग जो मंदिर वाले पंडित जी से भी बात हुई, फिर उनके कमेटी वालों से भी सुबह बात हुई। तो उसके ऊपर हमने सीसीटीवी ट्रेल में जो दो लड़के फिगर हुए हैं उनके ऊपर हमने स्पेशल टीम्स लगा दी हैं। फोरेंसिक टीम ने भी सारी सैम्पलिंग कर रही है डेबरी की, उसको सैंपल करके वो उस पर कार्रवाई कर रहे हैं, सो that हमें पता लग जाए कि क्या मटेरियल यूज़ हुआ है। और मैं आपके माध्यम से सारे यूथ को ये चेतावनी भी देना चाहता हूँ और पाकिस्तान आईएसआई के चक्करों में मत आएँ। पहले भी जो इम्पोर्टेंट जितने भी केस हैं, आपको पता है अमृतसर में सारे ट्रेस हो चुके हैं और सारे मुलजम पकड़े गए हैं और ये पता लगा कि बड़े इकोनॉमिकली वीकर सेक्शन से वो लड़के आते थे और पैसे के छोटे लालच के लिए उन्होंने ऐसे काम किए। तो मैं उनको चेतावनी भी देता हूँ कि अपनी ज़िंदगी मत ख़राब करो और सख्त से सख्त कदम उनके जो पुलिस उठाने के लिए हमेशा हम हाजिर हैं। और लोगों को भी मैं मैसेज देना चाहता हूँ कि हम तो रात को भी और दिन में भी, जैसे ही कल इन्फॉर्मेशन आई, मैं खुद और बाकी सारे ऑफिसर विद इन फ्यू मिनट्स हम मौके पे आ गए थे। सो पुलिस बिल्कुल अलर्ट है और आपकी जो सिक्योरिटी है उसके ऊपर पूरा पहरा दे रही है।
सर, कोई
सर, उनका क्या इरादा क्या लगता है उनका? कभी थानों को टारगेट किया जाता, अभी मंदिरों गुरुद्वारों के ऊपर अटैक करना शुरू कर रहे हैं, क्या मंशा?
देखो, बड़ी सिंपल बात है, पाकिस्तान ये डिस्टर्बेंस पैदा करना चाहता है हर चीज़ में और हम उनके मंसूबों में उनको कामयाब नहीं होने देंगे कभी भी।
कोई सीसीटीवी वीडियो आई है सर सामने?
सीसीटीवी पे काम कर रहे हैं जी, वो इस टाइम आप इन्वेस्टिगेशन का पार्ट है। अगर मैं आपसे शेयर करता हूँ तो लोगों को।
सर, जो सीसीटीवी सामने आई है, जो टीवी चैनलों पे चल भी रही है, जो मंदिर वालों ने दी है, दो लोग आ रहे हैं, पीछे एक झंडा लगाया होगा, कम से कम 1-1.5 मिनट वो बम को निकालने की कोशिश कर रहे हैं, वो सारा कर रहे हैं।
देखो, वो सारा मैं बता रहा हूँ, इन्वेस्टिगेशन का पार्ट है। वो रात ही हमने उस पर काम करना शुरू कर दिया है और बहुत जल्दी आपके सामने मुलजम भी होंगे और रिजल्ट भी होगा, कारण भी होगा।
था क्या ये हैंड ग्रेनेड ही था?
अभी नहीं कह सकते, फोरेंसिक टीम की जिस दिन रिपोर्ट नहीं आती, मैं बिल्कुल नहीं किसी चीज़ पे कह सकता। डेबरी को इसलिए इकट्ठा किया जाता है कि उसमें से कोई भी जो किसी तरह का भी प्रूफ मिल जाए कि क्या कौन सा मटेरियल यूज़ हुआ है।
बड़ा धमाका तो कह सकते हैं ना इसे हम, धमाका तो कह सकते हैं ना इसे, ये बड़ा
सर, धमाका किसका, धमाका किसका हुआ फिर? जो
नहीं देखो,
धमाका होगा।
सीसीटीवी में सामने आ रहा है धमाका हुआ, फिर किसका हुआ? बट।
नहीं, वो तो यार मैं नहीं ना कह सकता, तो फोरेंसिक साइंटिफिक बताएगी। पर डेफिनेटली ये धमाका हुआ तभी हम इस पे आए हैं। बट भगवान की कृपा से कोई लॉस नहीं हुआ लाइफ का और पुलिस इमीडिएटली कार्रवाई में आ गई। और आपको मैं दोबारा दोहरा रहा हूँ कि पाकिस्तान की आईएसआई के ये मंसूबों को कामयाब नहीं होने देंगे और यूथ को ये मेरी चेतावनी है कि अपनी ज़िंदगी को जोखिम में मत डालो उनकी बहकावे में आकर।
सर, अब आप लोगों को क्या कहना चाहते हैं? जैसे थानों को पहले टारगेट किया जाता था, हमने ग्रीन कपड़े या फिर किसी चीज़ से ढक दिया गया, अब मंदिर गुरुद्वारों को भी ढका जाएगा ऐसे?
मंदिर कमेटी के साथ अब मीटिंग हो रही है जी, वो सिक्योरिटी के लिए और जो भी उनकी रिक्वायरमेंट्स हैं उनके साथ डिस्कस करेंगे।